ਕਿਸਾਨਾਂ ਦੇ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਦੱਸਦੀ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪ੍ਰਧਾਨਗੀ ਹੇਠ ਹੋਈ ਆਰਥਿਕ ਮਾਮਲਿਆਂ ਬਾਰੇ ਕੈਬਨਿਟ ਮੀਟਿੰਗ ਸੀਸੀਈਏ ਨੇ ਬੁੱਧਵਾਰ ਨੂੰ ਇਥਾਨੋਲ ਦੀ ਖਰੀਦ ਮੁੱਲ ਦੇ ਵਿੱਚ ਸੋਧ ਨੂੰ ਮਨਜ਼ੂਰੀ ਦੇ ਦਿੱਤੀ ਹੈ ਕੇਂਦਰੀ ਮੰਤਰੀ ਅਸ਼ਵਨੀ ਵੈਸ਼ਨਵ ਨੇ ਕਿਹਾ ਹੈ ਕਿ ਇਥਨੋਲ ਸਪਲਾਈ ਸਾਲ 2024-25 1 ਨਵੰਬਰ 2024 ਤੋਂ 31 ਅਕਤੂਬਰ 2025 ਲਈ ਸੀ ਹੈਵੀ ਮੋਨਾ ਸੀਸ ਸੀ ਐਚ ਐਮ ਤੋਂ ਪ੍ਰਾਪਤ ਈਬੀਪੀ ਪ੍ਰੋਗਰਾਮ ਲਈ ਇਥਨੋਲ ਦੀ ਪ੍ਰਸ਼ਾਸਿਤ ਐਕਸ ਮਿਲ ਕੀਮਤ 57.97 ਰੁਪਏ ਪ੍ਰਤੀ ਲੀਟਰ ਤੈਅ ਕੀਤਾ ਗਿਆ ਹੈ ਕੇਂਦਰੀ ਮੰਤਰੀ ਵੈਸ਼ਨਵ ਨੇ ਅੱਗੇ ਕਿਹਾ ਕਿ ਇਸ ਮਨਜ਼ੂਰੀ ਨੇ ਇਥਨੋਲ ਸਪਲਾਈਰਾਂ ਨੂੰ ਬੇਹੱਦ ਲਾਹੇਵੰਦ ਪਾ ਮਹੱਈਆ ਕਰਵਾਉਣ ਲਈ ਮਦਦ ਮਿਲੇਗੀ ਇਸ ਤੋਂ ਇਲਾਵਾ ਕੱਚੇ ਤੇਲ ਦੀ ਦਰਾਮਦ ਤੇ ਨਿਰਪੜਤਾ ਘਟੇਗੀ ਜਿਸ ਨਾਲ ਵਿਦੇਸ਼ੀ ਮੁਦਰਾ ਦੀ ਬਚਤ ਹੋਵੇਗੀ ਇਹ ਵਾਤਾਵਰਨ ਨੂੰ ਲਾਭਚਾਣ ਦੇ ਵਿੱਚ ਮਦਦ ਕਰੇਗਾ ਗੰਨਾ ਕਿਸਾਨਾਂ ਦੇ ਹੱਥ ਦੇ ਵਿੱਚ ਪਹਿਲਾ ਮੰਗ ਜੀਐਸਟੀ ਅਤੇ ਟਰਾਂਸਪੋਰਟ ਚਾਰਜਿੰਗ ਵੱਖਰੇ ਤੌਰ ਤੇ ਅਦਾ ਕਰਨੇ ਪੈਣਗੇ ਸੀਐਚਐਮ ਇਥਾਨੋਲ ਦੀਆਂ ਕੀਮਤਾਂ ਦੇ ਵਿੱਚ 3% ਦਾ ਵਾਧਾ ਹੋਵੇਗਾ ਮਿਸ਼ਰਾ ਨੇ ਟੀਚੇ ਨੂੰ ਪੂਰਾ ਕਰਨ ਲਈ ਇਥਾਨੋਲ ਦੀ ਲੋੜਿੰਦੀ ਉਪਲਬਧਤਾ ਨੂੰ ਯਕੀਨੀ ਬਣਾਵੇਗਾ ਸਰਕਾਰ ਈਵੀਪੀ ਪ੍ਰੋਗਰਾਮ ਨੂੰ ਲਾਗੂ ਕਰ ਰਹੀ ਹੈ ਜਿਸ ਦੇ ਤਹਿਤ ਤੇਲ ਮਾਰਕੀਟਿੰਗ ਕੰਪਨੀਆਂ ਵੀ ਫੀਸ ਦੀ ਤੱਕ ਇਨ੍ਹਾਂ ਨਾਲ ਮਿਲਾਇਆ ਹੋਇਆ ਪੈਟਰੋਲ ਵੇਚਦਿਆਂ ਹਨ ਇਹ ਪ੍ਰੋਗਰਾਮ ਬਦਲਵੇਂ ਅਤੇ ਵਾਤਾਵਰਣ ਅਨੁਕੂਲ ਇਥਣ ਦੀ ਵਰਤੋਂ ਨੂੰ ਉਤਸ਼ਾਹਿਤ ਕਰਨ ਲਈ ਦੇਸ਼ ਭਰ ਦੇ ਵਿੱਚ ਲਾਗੂ ਕੀਤਾ ਜਾ ਰਿਹਾ ਹੈ ਇਸ ਦਾ ਉਦੇਸ਼ ਊਰਜਾ ਲੋੜਾਂ ਲਈ ਦਰآمد ਅਤੇ ਨਿਰਪਰਤਾ ਨੂੰ ਘਟਾਉਣ ਤੇ ਖੇਤੀਬਾੜੀ ਸੈਕਟਰ ਨੂੰ ਗੁਲਾਰਾ ਦੇਣਾ ਹੈ ਅਸ਼wini ਵੈਸ਼ਨ ਨੇ ਕਿਹਾ ਕਿ 31 ਦਸੰਬਰ 2024 ਤੱਕ 10 ਸਾਲਾਂ ਦੌਰਾਨ ਜਨਤਕ ਖੇਤਰਾਂ ਦੀਆਂ ਤੇਲ ਮਾਰਕੀਟਿੰਗ ਕੰਪਨੀਆਂ ਦੁਆਰਾ ਪੈਟਰੋਲ ਦੇ ਵਿੱਚ ਇਥਨੋਲ ਦੀ ਮਿਲਾਵਟ ਦੇ ਨਤੀਜੇ 1137 ਕਰੋੜ ਰੁਪਏ ਤੋਂ ਵੱਧ ਦੀ ਵਿਦੇਸ਼ੀ ਮੁਦਰਾ ਦੀ ਬਚਤ ਹੋਈ ਹੈ ਲਗਭਗ 193 ਲੱਖ ਮੀਟ੍ਰਿਕ ਟਨ ਕੱਚਾ ਤੇਲ ਬਦਲਿਆ ਗਿਆ ਹੈ केंद्रीय मंत्री ने कहा कि जनता खेतर तेल मार्केटिंग कंपनियां द्वारा इथानोल दी मिलावट न 2013 14 तेरह चौदह के अठती करोड़ लीटर इथानोल की सप्लाई तो बद के दो हजार तेई चौबी के सत सौ सत करोड़ लीटर हो गई है आपने देखा कि साइंस टेक्नोलॉजी के द्वारा हमारे नौजवानों के लिए आने वाली जनरेशन के लिए और इकोनॉमी के लिए नई अपॉर्चुनिटीज क्रिएट हो उस पे बहुत सारे फैसले लिए गए उसी कड़ी में आज माननीय प्रधानमंत्री जी ने नेशनल क्रिटिकल मिनरल्स मिशन इसको आज अप्रूवल दिया है क्रिटिकल मिनरल्स हमारी इकोनॉमी के लिए क्यों जरूरी है क्रिटिकल मिनरल्स इसलिए जरूरी है कि आज हमारी एंटायर इकोनॉमी में एनर्जी का ट्रांजिशन हो रहा है ग्रीन एनर्जी की तरफ बढ़ रहे हैं तो ग्रीन एनर्जी से रिलेटेड जितने भी है सोलर पार्क हो विंड टर्बाइन हो बैटरीज हो इलेक्ट्रिकल व्हीकल्स हो मोटर्स हो उन सब में क्रिटिकल मिनरल्स एक नहायती तौर पे लगते हैं हमारी जितनी भी बड़ी इंडस्ट्रीज जो आज ग्रो हो रही है इलेक्ट्रॉनिक्स टेलीकॉम ट्रांसपोर्टेशन उन सब में क्रिटिकल मिनरल्स का उपयोग बहुत होता है नेशनल सिक्योरिटी के पॉइंट ऑफ व्यू से देखो तो स्पेस के प्रोग्राम्स में डिफेंस के प्रोग्राम्स में न्यूक्लियर एनर्जी के प्रोग्राम्स में सब में क्रिटिकल क्रिटिकल मिनरल्स चाहिए और किसानों की दृष्टि से देखो खेती की दृष्टि से देखो तो पोटैश फॉस्फोरस ग्लोकोनाइट ये सारे के सारे क्रिटिकल मिनरल्स है जो कि खेती के उपयोग में काम में आते हैं इस मिशन को कैसे इंपोर्ट डिपेंडेंस खत्म करें आत्मनिर्भर बने और भारत में कैसे इस मिनरल की प्रोसेसिंग हो सके वैल्यू एडिशन हो सके कैसे हम इसका बेटर एक्सप्लोरेशन करें कैसे हम विदेशों में भी जहां जरूरत पड़े वहां पे जाके उन मिनरल ब्लॉक्स को अक्वायर करें वो पूरा एक कॉम्प्रिहेंसिव प्लान इस नेशनल क्रिटिकल मिशन में बनाया गया है 16300 करोड़ रुपए का ये मिशन है 16300 करोड़ रुपए का मिशन है और छह वर्षों तक ये मिशन का इनिशियल फेज ਉਦਰ ਕਣਕ ਦੀਆਂ ਕੀਮਤਾਂ ਲਗਾਤਾਰ ਰਿਕਾਰਡ ਤੋੜ ਰਹੀਆਂ ਨੇ ਇਸ ਵੇਲੇ ਦੇਸ਼ ਅੰਦਰ ਔਸਤਨ 3000 ਰੁਪਏ ਪ੍ਰਤੀ ਕੁਇੰਟਲ ਕਣਕ ਵਿਕ ਰਹੀ ਹੈ ਜੋ ਸਰਕਾਰ ਦੇ ਵੱਲੋਂ ਦਿੱਤੇ ਜਾਂਦੇ ਘੱਟੋ-ਘੱਟ ਸਮਰਥਨ ਮੁੱਲ ਤੋਂ 30% ਵਾਧਾ ਹੈ ਕੇਂਦਰੀ ਖੁਰਾਕ ਸਪਲਾਈ ਅਤੇ ਫੰਡ ਵਿਭਾਗ ਅਨੁਸਾਰ ਇੱਕ ਹਫਤੇ ਦੇ ਵਿੱਚ ਕਣਕ ਦੀ ਮਾਰਕੀਟ ਕੀਮਤ ਦੇ ਵਿੱਚ 20 ਰੁਪਏ ਪ੍ਰਤੀ ਕੁੰਟਲ ਦਾ ਵਾਧਾ ਹੋਇਆ ਹੈ ਇਸ ਵੇਲੇ ਕਣਕ ਦੀ ਕੀਮਤ 2964 ਰੁਪਏ ਪ੍ਰਤੀ ਕੁੰਟਲ ਹੈ ਜੋ ਪਿਛਲੇ ਮਹੀਨੇ ਦਸੰਬਰ ਨਾਲੋਂ 3.53% ਵਾਧਾ ਹੈ ਇਸ ਲਈ ਕਣਕ ਦੀਆਂ ਕੀਮਤਾਂ ਨੇ ਖਪਤਕਾਰਾਂ ਦੀਆਂ ਮੁਸ਼ਕਲਾਂ ਵਧਾ ਦਿੱਤੀਆਂ ਨੇ ਪਿਛਲੇ 2 ਮਹੀਨਿਆਂ ਤੋਂ ਕਣਕ ਦੀਆਂ ਕੀਮਤਾਂ ਲਗਾਤਾਰ ਵੱਧ ਰਹੀਆਂ ਹਨ ਤਾਜ਼ਾ ਅੰਕੜੇ ਅਨੁਸਾਰ ਕਣਕ ਦੀ ਮੌਜੂਦਾ ਕੀਮਤ 2900 66 ਰੁਪਏ ਪ੍ਰਤੀ ਕੁਇੰਟਲ ਦਰਜ ਕੀਤੀ ਗਈ ਹੈ ਜੋ ਘਟੌ ਘਟਾ ਸਮਰਥਨ ਮੁੱਲ ਤੋਂ 30% ਘਟਾ ਹੈ ਕੇਂਦਰੀ ਖੁਰਾਕ ਸਪਲਾਈ ਤੇ ਫੰਡ ਵਿਭਾਗ ਅਨੁਸਾਰ ਇੱਕ ਹਫ਼ਤੇ ਦੇ ਵਿੱਚ ਕਣਕ ਦੀ ਮਾਰਕੀਟਿੰਗ ਕੀਮਤ ਦੇ ਵਿੱਚ 20 ਰੁਪਏ ਪ੍ਰਤੀ ਕੁਇੰਟਲ ਵਾਧਾ ਹੋਇਆ ਹੈ ਜਦਕਿ ਕੀਮਤਾਂ ਇੱਕ ਸਾਲ ਪਹਿਲਾਂ ਦੀਆਂ ਕੀਮਤਾਂ ਨਾਲੋਂ 17% ਵਧ ਹਨ ਅਸੀਂ 3 ਸਾਲ ਪਹਿਲਾਂ ਦੀ ਕੀਮਤਾਂ ਦੀ ਤੁਲਨਾ ਕਰੀਏ ਤਾਂ ਇਸ ਵੇਲੇ ਕਣਕ ਦੀ ਕੀਮਤ ਦੇ ਵਿੱਚ 53 ਰੁਪਏ ਤੋ ਵੱਧ ਦਾ ਵਾਅਦਾ ਹੋਇਆ ਹੈ ਸਰਕਾਰ ਨੇ ਕਣਕ ਦੀ ਐਮਐਸਪੀ ਦੇ ਵਿੱਚ 150 ਰੁਪਏ ਪ੍ਰਤੀ ਕੁੰਟਲ ਵਾਅਦਾ ਕਰਕੇ 2425 ਰੁਪਏ ਪ੍ਰਤੀ ਕੁੰਟਲ ਤੈਅ ਕੀਤਾ ਹੈ ਵਪਾਰ ਵਿਸ਼ਲੇਸ਼ਕਾਂ ਅਨੁਸਾਰ ਕਣਕ ਦੀ ਕੀਮਤਾਂ ਦੇ ਵਿੱਚ ਵਾਧੇ ਦਾ ਕਾਰਨ ਆਫ ਸੀਜ਼ਨ ਹੈ ਮੰਗ ਮੁਤਾਬਿਕ ਕਣਕ ਦੀ ਸਪਲਾਈ ਨਹੀਂ ਹੋ ਰਹੀ ਅਗਲੇ ਵਾਢੀ ਤੋਂ ਪਹਿਲਾਂ ਪ੍ਰਾਈਵੇਟ ਕਾਰੋਬਾਰ ਵੀ ਆਪਣਾ ਸਟਾਕ ਸਾਫ਼ ਨਹੀਂ ਕਰਨਾ ਚਾਹੁੰਦੇ